ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਐਸ ਕੇ ਸਕਸੈਨਾ ਤੇ ਤੁਸੀਂ ਦੇਖ ਰਹੇ ਹੋ ਅਦਾਲਤ ਜਨਤਾ ਕੀ ਆਮਨੇ ਸਾਹਮਣੇ।
ਮੈਂ ਮਨੀਸ਼ਾ ਅਰੋੜਾ, ਵਾਰਡ ਨੰਬਰ ਚੁਰੰਜਾ ਤੋਂ, ਤੇ ਮੈਂ ਵਾਰਡ ਵ- ਅ, ਵਾਲਿਆਂ ਨੂੰ ਮਿੰ- ਬੇਨਤੀ ਕਰਨਾ ਚਾਹੁੰਦੀ ਆ, ਆ ਮੇਰਾ ਹੈਲਪਲਾਈਨ ਨੰਬਰ ਹੈ ਅੱਠ ਚਾਰ ਦੋ ਸੱਤ ਇੱਕ ਸੱਤ ਇੱਕ ਸੱਤ ਇੱਕ ਇੱਕ। ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਹੈ ਤੇ ਮੇਰੇ ਹੈਲਪਲਾਈਨ ਨੰਬਰ ਤੇ ਫੋਨ ਕਰੋ। ਚੌਵੀ ਘੰਟੇ ਮੈਂ ਉਪਲਬਧ ਹੈਗੀ ਹਾਂ। ਜਦੋਂ ਵੀ ਤੁਸੀਂ ਫੋਨ ਕਰੋਗੇ ਤੇ ਤੁਹਾਡਾ ਅ, ਜੋ ਵੀ ਸਮੱਸਿਆ ਆਏਗੀ, ਉਹ ਅ, ਜਲਦੀ ਤੋਂ ਜਲਦੀ ਸੁਲਝਾਉਣ ਦੀ ਕੋਸ਼ਿਸ਼ ਕਰਾਂਗੀ ਮੈਂ।
ਮੈਡਮ, ਨੰਬਰ ਇੱਕ ਵਾਰੀ ਫਿਰ ਤੋਂ ਬੋਲਿਓ।
ਅੱਠ ਚਾਰ ਦੋ ਸੱਤ ਇੱਕ ਸੱਤ ਇੱਕ ਸੱਤ ਇੱਕ ਇੱਕ।
ਅੱਠ ਚਾਰ ਦੋ ਸੱਤ ਇੱਕ ਸੱਤ ਇੱਕ ਸੱਤ ਇੱਕ ਇੱਕ।
ਸੱਤ ਇੱਕ ਇੱਕ ਜੀ।
ਜੀ ਹਾਂ, ਇਹ ਤੁਹਾਡਾ ਹੈਲਪਲਾਈਨ ਨੰਬਰ ਹੈ।
ਹਾਂਜੀ, ਮਨੀਸ਼ਾ ਅਰੋੜਾ ਜੀ। ਹਾਂਜੀ, ਇਹ ਹੈਲਪਲਾਈਨ ਨੰਬਰ ਹੈ ਜੀ।
ਜਦੋਂ ਮਰਜ਼ੀ ਇਨਸਾਨ ਤੁਹਾਨੂੰ ਫੋਨ ਕਰਕੇ ਜੋ ਸਮੱਸਿਆ
ਜਦੋਂ ਮਰਜ਼ੀ ਜੀ, ਜਦੋਂ ਮਰਜ਼ੀ, ਚੌਵੀ ਘੰਟੇ ਮੈਂ ਉਹਨਾਂ ਨਾਲ ਉਪਲਬਧ ਹੈਗੀ ਹਾਂ।
ਨਮਸਕਾਰ ਦੋਸਤੋ, ਮੈਂ ਤੁਹਾਡਾ ਆਮਨੇ ਸਾਹਮਣੇ ਦੇਖ ਰਹੇ ਸਾਰੇ ਦਰਸ਼ਕਾਂ ਨੇ ਕਰੀ ਫਿਰ ਤੋਂ ਐਸਕੇ ਸਕਸੈਨਾ ਦਾ ਪਿਆਰ ਭਰਾ ਨਮਸਕਾਰ। ਗੱਲ ਕਰਾਂਗੇ ਅੱਜ ਅਸੀਂ ਵਾਰਡ ਨੰਬਰ ਚੁਰੰਜਾ ਦੀ। ਦੋਸਤੋ, ਜਲੰਧਰ ਸ਼ਹਿਰ ਵੈਸਟ ਵਿੱਚ ਵਾਰਡ ਵਾਰਡ ਨੰਬਰ ਚੁਰੰਜਾ ਦੀ ਗੱਲ ਕਰਾਂਗੇ ਕਿ ਆਜ਼ਾਦ ਉਮੀਦਵਾਰ ਮੈਡਮ ਮਨੀਸ਼ਾ ਜੀ ਨਾਲ ਗੱਲਬਾਤ ਕਰਾਂਗੇ, ਜਿਨ੍ਹਾਂ ਦਾ ਚੋਣ ਨਿਸ਼ਾਨ ਹੈ ਸਿਟੀ। ਅਕਸਰ ਦੋਸਤੋ ਦੇਖਿਆ ਸਿਟੀ ਹਰ ਜਗ੍ਹਾ ਤੇ ਸਿਟੀ ਵੱਜਦੀ ਹੈ, ਜਦੋਂ ਬੱਸ ਕੰਡਕਟਰ ਸਵਾਰੀਆਂ ਵੱਜਦਾ ਤਾਂ ਵੀ ਸਿਟੀ ਵੱਜਦੀ ਹੈ ਜਦੋਂ। ਜੀ ਮੈਡਮ ਮਨੀਸ਼ਾ ਜੀ, ਇੱਕ ਵਾਰੀ ਫਿਰ ਤੋਂ ਤੁਹਾਡਾ ਆਮਨੇ ਸਾਹਮਣੇ ਚੈਨਲ ਵਿੱਚ ਸਵਾਗਤ ਕੀਤਾ ਜਾਂਦਾ ਹੈ।
ਨਮਸਕਾਰ ਜੀ, ਧੰਨਵਾਦ।
ਕਿਵੇਂ ਦਾ ਲੱਗ ਰਿਹਾ ਤੁਸੀਂ ਚੁਣਾਵੀ ਮੈਦਾਨ 'ਚ ਉਤਰ ਗਏ ਹੋ? ਤੁਸੀਂ ਸੋਚਿਆ ਸੀ ਤੁਸੀਂ ਕਿ ਕਦੇ ਤੁਸੀਂ ਰਾਜਨੀਤੀ 'ਚ ਕਦੇ ਆਣਾ?
ਨਹੀਂ ਸਰ, ਇਹ ਆਹ ਚੀਜ਼ ਤਾਂ ਕਦੀ ਵੀ ਨਹੀਂ ਸੋਚੀ ਸੀ ਅਸੀਂ। ਅਸੀਂ ਤੇ ਸੇਵਾਦਾਰ ਹਾਂ ਸਰ, ਮ- ਅਸੀਂ ਸੇਵਾ ਕਰਦੇ ਹਾਂ ਮਹੱਲੇ ਵਾਲੇ ਦੀ, ਲੋਕਾਂ ਦੀ ਅਸੀਂ ਸੇਵਾਦਾਰ ਹਾਂ।
ਹਾਂ ਹਾਂ ਜੀ
ਔਰ ਪਹਿਲੇ ਵੀ ਕਰਦੇ ਸੀਗੇ ਅਸੀਂ, ਜਦੋਂ ਅਸੀਂ ਆਮ ਆਦਮੀ ਪਾਰਟੀ ਜੁਆਇਨ ਨਹੀਂ ਕੀਤੀ ਸੀ।
ਜੀ
ਉਸ ਟਾਈਮ ਤੋਂ ਪਹਿਲੇ ਵੀ ਅਸੀਂ ਸੇਵਾਦਾਰ ਹੀ ਸੀਗੇ।
ਹੂੰ ਹੂੰ
ਮੇਰੇ ਹਸਬੰਡ ਜੋ ਹੈ ਅ, ਰਮਨ ਕੁਮਾਰ ਬੰਟੀ ਜੀ, ਤੇ ਇਹ ਮ, ਉਸ ਤੋਂ ਪਹਿਲੇ ਵੀ ਤਿੰਨ ਚਾਰ ਅ, ਸ- ਚਾਰ ਸਾਲ ਤੋਂ ਲਗਾਤਾਰ ਹੀ ਸੇਵਾ ਕਰਦੇ ਸੀਗੇ ਲੋਕਾਂ ਦੀ।
ਜੀ ਬਿਲਕੁਲ ਹੂੰ ਹੂੰ
ਉਸ ਤੋਂ ਬਾਅਦ ਅਸੀਂ ਅ, ਆਮ ਆਦਮੀ ਪਾਰਟੀ ਜੁਆਇਨ ਕੀਤੀ। ਸਾ- ਇਹਨਾਂ ਦੇ ਕੋਈ ਦੋਸਤ ਹੈ, ਰਿਲੇਟਿਵ ਹੈ, ਉਹਨਾਂ ਨੇ ਕਿਹਾ, ਕਹਿੰਦੇ ਤੁਸੀਂ ਇੱਕ ਵਾਰੀ ਜੁਆਇਨ ਕਰਕੇ ਦੇਖੋ।
ਜੀ
ਅਸੀਂ ਉਹ ਜੁਆਇਨ ਕੀਤੀ ਸਰ, ਦੋ ਹਜ਼ਾਰ ਅਠਾਰਾਂ ਚ ਅਸੀਂ ਜੁਆਇਨ ਕੀਤੀ ਸੀਗੀ ਆਮ ਆਦਮੀ ਪਾਰਟੀ।
ਜੀ ਠੀਕ ਹੈ। ਹੂੰ ਹੂੰ
ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਅਸੀਂ ਪੂਰਾ ਲਗਾਤਾਰ ਅ, ਦਿਨ ਰਾਤ ਕਰਕੇ ਅਸੀਂ ਅ, ਸੇਵਾ ਕੀਤੀ ਹੈ ਲੋਕਾਂ ਦੀ ਵੀ, ਉਹਨਾਂ ਦੇ ਕੰਮ ਕਰਵਾਏ ਆ, ਜੋ ਵੀ ਜਿੱਥੇ ਵੀ ਉਹਨਾਂ ਨੂੰ ਲੋੜ ਪਈ ਅਸੀਂ ਜਾ ਕੇ ਖੜੇ ਹੋਏ ਹਾਂ।
ਜੀ ਹੂੰ। ਮਤਲਬ ਕਿ ਤੁਸੀਂ ਦਿਨ ਰਾਤ ਪਾਰਟੀ ਦੇ ਨਾਲ ਜਿੱਥੇ ਜਿੱਥੇ ਪਾਰਟੀ ਜਾਈ ਹੈ, ਜੋ ਜੋ ਕੰਮ ਹੈ, ਤੁਸੀਂ ਉਹਨਾਂ ਨਾਲ ਵਰਕ ਕਰਦੇ ਰਹੇ ਹੋ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਜਿੱਦਾਂ ਜਿੱਦਾਂ ਅ, ਪਾਰਟੀ ਨੇ ਕਿਹਾ, ਅਸੀਂ ਲਾਸਟ ਈਅਰ ਗੁਜਰਾਤ ਵੀ ਅਸੀਂ ਹੋ ਕੇ ਆਏ। ਜਦੋਂ ਗੁਜਰਾਤ ਵਿੱਚ ਜ- ਅ, ਉਹਨਾਂ ਦਾ ਸੀਗਾ ਕੰਪੇਨਿੰਗ ਦਾ, ਤਾਂ ਸਰ ਉੱਥੇ ਵੀ ਗਏ ਹਾਂ ਅਸੀਂ।
ਜੀ ਜੀ
ਅਸੀਂ ਉਸ ਤੋਂ ਬਾਅਦ ਹਿਮਾਚਲ ਵੀ ਗਏ ਹਾਂ।
ਤੁਸੀਂ ਗੁਜਰਾਤ ਗਏ ਜਾਂ ਹਿਮਾਚਲ ਗਏ ਜਾਂ ਇੰਡੀਆ ਦੇ ਭਾਰਤ ਦੇ ਜਿਹੜੇ ਜਿਹੜੇ ਕੋਨੇ 'ਚ, ਪੰਜਾਬ ਦੇ ਜਿਹੜੇ ਜਿਹੜੇ ਕੋਨੇ ਤੇ ਗਏ ਹੈ, ਮੈਡਮ ਪੱਲਿਓਂ ਪੈਸੇ ਖਰਚ ਕੇ ਗਏ?
ਜੀ। ਹਾਂਜੀ, ਬਿਲਕੁਲ ਜੀ, ਅਸੀਂ ਪਾਰਟੀ
ਸਰ, ਮੈਂ ਬਾਈ ਈਅਰ ਆਇਆ, ਮੈਂ ਪੱਲੇ ਆਇਆ ਜੀ।
ਜੀ
ਬਾਈ ਈਅਰ ਗਿਆ ਸੀ ਬਾਈ ਏਅਰ ਆਇਆ। ਇਹ ਆਮ ਆਦਮੀ ਪਾਰਟੀ ਦੀ ਜਿਹੜੀ ਕਹਿੰਦੀ ਮੈਂ ਕੈਂਟ ਦੀ ਧੀ ਆ, ਉਹਨੂੰ ਸਭ ਪਤਾ। ਮੰਗਲ ਸਿੰਘ ਬੱਸੀ, ਉਹਦੇ ਅਕਾਊਂਟ 'ਚ ਮੈਂ ਪੈਸੇ ਪਾਏ ਹੋਏ ਨੇ, ਕਿਉਂਕਿ ਉਹਨਾਂ ਨੇ ਮੇਰੀਆਂ ਟਿਕਟਾਂ ਬੁੱਕ ਕਰਾਈਆਂ ਸੀ। ਸਾਰਾ ਸਬੂਤ ਮੇਰੇ ਕੋਲ ਆਪਣਾ ਹੈਗਾ ਜੀ, ਮੈਂ ਉਹਨਾਂ ਦੇ ਅਕਾਊਂਟ 'ਚ ਪੈਸੇ ਪਾਏ ਹੋਏ।
ਨਹੀਂ, ਸਰਕਾਰ ਪੱਲਿਓ ਪੈਸੇ ਤੁਹਾਨੂੰ ਸਪਾਂਸਰ ਨਹੀਂ ਸੀ ਕਰਦੀ?
ਸਰ ਨਹੀਂ, ਇਹ ਗੁਜਰਾਤ ਦੇ ਜਿਹਨੂੰ ਮਰਜ਼ੀ ਪੁੱਛ ਲਓ, ਮੈਂ ਬਾਈ ਹਜ਼ਾਰ ਆਪਣੇ ਪੱਲਿਓਂ ਗਿਆ ਸੀ, ਮੇਰੇ ਆਨਲਾਈਨ ਪੈਸੇ ਹੋਏ ਦੇ ਆ।
ਹੂੰ ਹੂੰ ਇਹਦਾ ਮਤਲਬ ਫਿਰ ਤੇ ਇਕੱਲੇ ਤੁਸੀਂ ਨਹੀਂ, ਪੰਜਾਬ 'ਚ ਹੋਰ ਵੀ ਜਿੰਨੇ ਵਰਕਰ ਨੇ ਸਾਰੇ ਆਪਣੇ ਪੈਸੇ ਦੇ ਖਰਚ ਖਰਚ ਕੇ ਗਏ ਨੇ।
ਹਾਂਜੀ। ਭਾਜੀ, ਉਹਨਾਂ ਨੂੰ ਪਤਾ ਹੈਗਾ ਮੈਂ ਤਾਂ ਆਪਣੇ ਪੈਸੇ 'ਚ ਗਿਆ ਜੀ, ਮੈਂ ਦਿਲੋਂ ਉਹਨਾਂ ਨੂੰ ਪਿਆਰ ਕਰਦਾ ਸੀ।
ਅੱਛਾ ਮੈਡਮ, ਫਿਰ ਪਾਰਟੀ ਛੱਡੀ ਕਿਉਂ ਤੁਸੀਂ?
ਸਰ, ਛੱਡੀ ਨਹੀਂ ਸੀਗੀ, ਅਸੀਂ ਤਾਂ ਪੂਰਾ ਲਗਾਤਾਰ ਜੋਰੋ ਸ਼ੋਰੋ ਨਾਲ ਉਹਨਾਂ ਨਾਲ ਹੀ ਲੱਗ ਕੇ ਕੰਮ ਕਰਦੇ ਸੀਗੇ, ਮਗਰ ਐਟ ਅ ਟਾਈਮ ਤੇ ਆ ਕੇ ਉਹਨਾਂ ਨੇ ਸਾਨੂੰ ਇੱਕ ਤਰ੍ਹਾਂ ਦਾ ਕਹਿ ਲਓ ਕਿ ਧੋਖਾ ਦੇਤਾ ਇੱਕ ਤਰ੍ਹਾਂ ਦਾ ਕਹਿ ਕੇ, ਕਿ ਸਾਨੂੰ ਪੂਰੀ ਸ਼ੋਰਿਟੀ ਸੀਗੀ ਕਿ ਅਸੀਂ ਆਹ ਵਾਲੀ ਸੀਟ ਅਸੀਂ ਜਿੱਤ ਕੇ ਵੀ ਦਿਖਾਵਾਂਗੇ ਉਹਨਾਂ ਨੂੰ, ਤੇ ਮਗਰ ਉਹਨਾਂ ਨੇ ਅਹ, ਤਰੀਕ ਮੁਝੇ ਯਾਦ ਨਹੀਂ ਹੈ ਸ਼ਾਇਦ, ਤੇ ਐਟ ਅ ਟਾਈਮ ਉਹਨਾਂ ਨੇ ਇੱਕ ਬੀਜੇਪੀ ਤੋਂ ਕੰਡਕਟ ਕੰਡੀਡੇਟ ਜਿਹੜੇ ਸੀਗੇ ਉਹਨਾਂ ਨੂੰ ਜੋ ਉਹਨਾਂ ਦੀ ਜੁਆਇਨਿੰਗ ਕਰਵਾਈ ਅਹ, ਸ਼੍ਰੀ ਮੰਗ- ਮਹਿੰਦਰ ਭਗਤ ਜੀ ਦੇ ਅਹ, ਬੇਟੇ ਜੀ ਨੇ ਤੇ
ਜੀ ਜੀ ਬਿਲਕੁਲ। ਜੀ
ਅਤੁਲ ਭਗਤ।
ਅਤੁਲ ਭਗਤ ਜੀ ਨੇ, ਤੇ ਉਹਨਾਂ ਨੇ ਜੁਆਇਨਿੰਗ ਕਰਵਾ ਕੇ ਚਾਰ ਘੰਟੇ ਬਾਅਦ ਹੀ ਸਰ ਉਹਨਾਂ ਦੀ ਸੀਟ ਅਨਾਉਂਸ ਕਰਤੀ।
ਹੂੰ ਹੂੰ ਮੈਡਮ ਬੰਟੀ, ਤੁਹਾਡੀ ਉਦਾਂ ਸੀਟ ਕਨਫਰਮ ਹੀ ਤੁਹਾਨੂੰ ਪੂਰਾ ਹੈ ਕਿ ਤੁਸੀਂ ਹੀ ਲੜਨਾ ਤੋਂ?
ਭਾਜੀ, ਮੈਂ ਲੜਨਾ, ਮੈਂ ਸਿਟੀ ਦੇ ਵਿੱਚ ਜਿੱਤਿਆ ਪਿਆ ਭਾਜੀ, ਮੈਂ ਜਿੱਤਿਆ ਨਹੀਂ, ਇਹ ਮੇਰਾ ਵਾਰਡ ਜਿੱਤੇਗਾ, ਕਿਉਂਕਿ ਮੈਂ ਵਾਰਡ ਦੀ ਸੇਵਾਦਾਰੀ ਕੀਤੀ ਹੈ। ਮੈਂ ਪਰਸੋਂ ਚੌਥ ਤੱਕ ਵੀ ਕਟਰੇ ਮਹੱਲੇ 'ਚ ਕੰਮ ਕਰਾ ਰਿਹਾ ਸੀ ਆਪਣੇ ਪੱਲਿਓਂ। ਜੇਸੀਬੀ ਮਸ਼ੀਨ ਆ ਕੇ ਮੇਰੀ ਲਾਈਵ ਹੈਗੀ ਹੈ, ਮੈਂ ਪੱਲਿਓਂ ਕੰਮ ਕਰਾ ਰਿਹਾ ਸੀ। ਲੋਕਾਂ ਨੂੰ ਮੈਨੂੰ ਇੰਨੀ ਕੁ ਜੈਲਸੀ ਭਾਜੀ, ਆਹ ਦੇਖੋ ਐਡਵੋਕੇਟ ਜਿਹੜੇ ਹੈਗੇ ਨੇ
ਪੋਸਟਰਾਂ ਤੇ ਤੁਹਾਡੇ ਤੁਹਾਡੇ ਪੋਸਟਰਾਂ ਤੇ ਪੋਸਟਰ ਲਵਾ ਦਿੱਤੇ ਉਹਨਾਂ ਨੇ ਕਈਆਂ ਨੇ।
ਭਾਜੀ, ਆਹ ਦੇਖੋ, ਆਹ ਦੇਖੋ, ਮੇਰੇ ਪੋਸਟਰ ਦੇ ਉੱਤੇ ਪੋਸਟਰ ਲੱਗੇ ਭਾਜੀ। ਆਹ ਦੇਖੋ, ਕੱਲ ਮੇਰੇ ਪੋਸਟਰ ਲੱਗੇ ਨੇ ਉੱਥੇ, ਸੀਸੀਟੀਵੀ ਕੈਮਰੇ ਕਢਾ ਲਓ।
ਹਾਂਜੀ।
ਇਹ ਜਿਹੜੇ ਆਪਣੇ ਐਡਵੋਕੇਟ ਸੰਦੀਪ ਵਰਮਾ ਜੀ ਖੜੇ ਨੇ, ਕਦੋਂ ਕੰਮ ਕਰਾਉਣਗੇ? ਮੇਰੇ ਵੀਰੋ, ਮੇਰੇ ਪੋਸਟਰ ਦੇ ਉੱਤੇ।
ਜੀ ਬੰਟੀ ਜੀ, ਅਸੀਂ ਬਿਲਕੁਲ ਬਿਲਕੁਲ ਅਸੀਂ ਦੇਖ ਰਹੇ ਹਾਂ ਪੋਸਟਰ ਦੇਖ ਰਹੇ ਹਾਂ, ਗੱਲਬਾਤ ਕਰਾਂਗੇ ਹੁਣ ਤੁਹਾਡੇ ਨਾਲ। ਬੰਟੀ, ਅਸੀਂ ਗੱਲਬਾਤ ਖਾਸ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਪੋਸਟਰਾਂ ਉੱਤੇ ਪੋਸਟਰ ਲਵਾ ਦੇ ਰਹੇ, ਇਹਦੇ ਵਿੱਚ ਤੁਹਾਨੂੰ ਕੀ ਲੱਗਦਾ ਕਿ ਇਹ ਤੁਹਾਡੀ ਜਿੱਤ ਉਹਨਾਂ ਕੋ ਮਤਲਬ ਅਹ, ਬਰਦਾਸ਼ਤ ਨਹੀਂ ਹੋ ਰਹੀ?
ਇਹ ਬਰਦਾਸ਼ਤ ਨਹੀਂ ਹੋ ਰਹੀ ਜੀ। ਆਹ ਦੇਖੋ ਸਰ, ਉਹਨਾਂ ਕਹਾ ਮੈਂ ਹੁਣ ਦਿਖਾ ਰਿਹਾ ਤੁਹਾਨੂੰ, ਮੈਂ ਪੋਸਟਰ ਆਪਣਾ ਲਾਇਆ, ਥੱਲੇ ਮੇਰਾ ਆਹ ਦੇਖੋ ਸਰ, ਮੈਂ ਉਹਨਾਂ ਨੂੰ ਲਾਣਾ, ਥੱਲੇ ਮੇਰੀ ਫੋਟੋ ਆਏਗੀ ਸਰ।
ਜੀ ਦੋਸਤੋ, ਪੋਸਟਰ ਤੇ ਪੋਸਟਰ, ਮੈਂ ਤੁਹਾਡੇ ਨਾਲ ਫਿਰ ਇੱਕ ਵਾਰੀ ਲੈ ਕੇ ਹਾਜ਼ਰ ਹਾਂ ਕੈਮਰਾਮੈਨ ਦੇ ਨਾਲ ਐਸ ਕੇ ਸਕਸਾਨਾ ਤੇ ਆਮਨੇ ਸਾਹਮਣੇ।
ਮੈਂ ਲਾਈਵ 'ਚ ਲਾ ਰਿਹਾ ਜੀ ਆਪਣਾ। ਆਹ ਦੇਖੋ, ਮੇਰੇ ਪੋਸਟਰ ਦੇ ਉੱਤੇ ਪੋਸਟਰ ਲਾ ਕੇ ਗਏ। ਹਾਂ ਹਾਂ ਮੇਰੇ ਵੀਰੋ, ਦੇਖੋ ਮੇਰੇ
ਜੀ ਹਾਂ, ਰਮਨ ਬੰਟੀ ਦੇ ਪੋਸਟਰਾਂ ਦੇ ਉੱਤੇ ਪੋਸਟ ਲਗਾਏ ਜਾ ਰਹੇ। ਬੰਟੀ ਸਾਹਿਬ, ਕੀ ਲੱਗਦਾ ਕਿ ਤੁਹਾਡੀ ਜਿੱਤ ਪੱਕੀ ਸੀ, ਇਸ ਕਰਕੇ ਖੁਦ ਬੁਖਲਾ ਕੇ ਨਾ ਕੁਝ ਡਰ ਕੇ ਨਾ ਲੋ?
ਸਰ, ਪੱਕੀ ਸੀ। ਜਦੋਂ ਮੈਂ ਆਮ ਆਦਮੀ ਪਾਰਟੀ ਸੀ, ਇਹ ਬੀਜੇਪੀ ਸੀ ਸ਼੍ਰੀ ਰਿੰਕੂ ਨਾਲ, ਉਦੋਂ ਵੀ ਆਮ ਆਦਮੀ ਪਾਰਟੀ ਸੀ। ਜਦੋਂ ਇਹਨਾਂ ਨੇ ਮੈਨੂੰ ਪੀਪੀਆਰ ਕੱਲੇ ਨੂੰ ਕੁੱਟਿਆ ਸੱਤ ਜਣਿਆਂ ਨੇ, ਇਹਨਾਂ ਦੇ ਸੰਦੀਪ ਵਰਮੇ ਤੇ ਉਹਦੇ ਭਰਾ ਪੰਕਜ ਵਰਮੇ ਤੇ ਉਹਨਾਂ ਦੇ ਫਰੈਂਡ ਤੇ ਤੇ ਬਾਕੀ ਚਾਰ ਅਣਪਛਾਤੇ ਨਾਮ ਆ, ਉਹਨਾਂ ਦੇ ਸੱਤ ਨੰਬਰ ਥਾਣੇ 'ਚ ਪਰਚਾ ਆ। ਸਤਾਈ ਤਰੀਕ ਰਾਤ ਨੂੰ ਲੜਾਈ ਹੋਈ ਸੀ, ਦਸੰਬਰ ਸਤਾਈ ਨੂੰ, ਤਿੰਨ ਤਰੀਕ ਨੂੰ ਇਹਨਾਂ ਦੇ ਤਿੰਨ ਨੰਬਰ ਪਰਚਾ ਆ, ਦੋ ਹਜ਼ਾਰ ਚੌਵੀ ਪਰਚਾ ਨੰਬਰ ਤਿੰਨ। ਇਹਨਾਂ ਦੇ ਐਫ ਆਈ ਆਰ ਦਰਜ ਹੈ ਸੰਦੀਪ ਵਰਮੇ ਦੇ ਉੱਤੇ, ਕੋਰਟ 'ਚ ਚੱਲ ਰਹੀ ਹੈ।
ਜੀ ਦੋਸਤੋ, ਫਿਰ ਤੋਂ ਗੱਲਬਾਤ ਕਰਾਂ ਖਾਸ ਤਸਵੀਰਾਂ ਦੇ ਨਾਲ। ਮੈਡਮ, ਤੁਹਾਨੂੰ ਤੁਸੀਂ ਦੱਸੋ ਕਿ ਸਿਟੀ ਦੀ ਗੱਲ ਕਰੀਏ ਕਿ ਇਹ ਸਿਟੀ ਪਹਿਲਾਂ ਕਦੀ ਵਜਾਈ ਤੁਸੀਂ ਕਿ ਹੁਣ ਸਿਟੀ ਵਜਾਣੀ ਪੈ ਰਹੀ ਹੈ?
ਸਰ, ਹੁਣ ਸਿਟੀ ਵਜਾਵਾਂਗੇ। ਸਰ, ਤੁਸੀਂ ਆਪ ਜਾਣਦੇ ਹੋ ਜਦੋਂ ਬੱਸ ਚੱਲਦੀ ਹੈ ਹੈ ਇੱਕ ਹੈ ਨਾ, ਸੀਟੀ ਬਚੇਗੀ ਤਾਂ ਬੱਸ ਚੱਲੇਗੀ।
ਜੀ ਜੀ ਜੀ
ਕੰਡਕਟਰ ਜਦੋਂ ਤੱਕ ਸੀਟੀ ਵਜਾਏਗਾ ਨਹੀਂ ਤਾਂ ਕੰਡਕਟਰ ਡਰਾਈਵਰ ਜਿਹੜਾ ਹੈਗਾ ਉਹ ਕਿੱਦਾਂ ਬੱਸ ਚਲਾ ਦੇਗਾ? ਸੀਟੀ ਵਜਾਏਗਾ ਤਾਂ ਸਰ ਰੋਕੇਗਾ।
ਮਤਲਬ ਹੁਣ ਵੀ ਹਾਂ, ਮਤਲਬ ਹੁਣ ਵੀ ਹਾਲਾਤ ਉਹੀ ਨੇ ਕਿ ਹੁਣ ਸਿਟੀ ਵੱਜੇਗੀ ਤਾਂ ਸਵਾਰੀਆਂ ਤੁਹਾਡੇ ਕੋਲ ਪੈਣਗੀਆਂ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਅੱਜ
ਸਵਾਰੀਆਂ ਦਾ ਸਰ ਇੰਨਾ ਕੰਮ ਕਰਵਾਤਾ ਆ ਸਵਾਰੀਆਂ, ਚਲੋ ਮਹਾਰਾਜ ਜੀ ਦੀ ਕਿਰਪਾ ਹੋਣੀ ਚਾਹੀਦੀ ਹੈ, ਮਾਤਾ ਰਾਣੀ ਦੀ, ਕਿ ਬਹੁਤ ਅਸੀਂ ਮਿਹਨਤ ਕੀਤੀ ਹੈ, ਉਹ ਸਫਲ ਹੋ ਰਹੀ ਸਰ।
ਬੰਟੀ ਜੀ, ਬੰਟੀ ਜੀ, ਗੱਲ ਕਰੀਏ ਕਿ ਤੁਹਾਡੇ ਚਿਹਰੇ ਤੋਂ ਖੁਸ਼ੀ ਬਹੁਤ ਹੈ। ਮੈਂ ਜਿੱਦਾਂ ਦਾ ਦੇਖਿਆ ਤੁਹਾਨੂੰ ਸਿਟੀ ਮਿਲੀ ਹੈ, ਕਿ ਵਾਕਈ ਵਾਕਈ ਰਿਐਲਿਟੀ ਖੁਸ਼ੀ ਹੈ?
ਭਾਜੀ, ਮਹਾਮਾਈ ਦੀ ਕਿਰਪਾ ਨਾਲ, ਬਾਬੇ ਦੀ ਕਿਰਪਾ ਨਾਲ, ਇਸ ਕਰਕੇ ਮਜ਼ਾ ਕਿ ਉਧਰ ਵੀ ਮੇਰਾ ਦਾਦਕਾ ਪਰਿਵਾਰ ਆ, ਦੰਜਮੰਦਾ ਅੰਗੀਠੀਆਂ ਵਾਲਾ ਚੌਕ।
ਜੀ
ਮੈਂ ਸੁੰਦਰ ਲਾਲ ਪਕੌੜੇ ਵਾਲਾ ਮੇਰਾ ਦਾਦਾ ਆ, ਪ੍ਰੇਮ ਮੇਰਾ ਚਾਚਾ ਆ, ਕਸ਼ਮੀਰੀ ਲਾਲ ਮੇਰਾ ਡੈਡੀ ਹੈ, ਸ਼ਾਮ ਕੁਆੜੀਆ ਮੇਰਾ ਚਾਚਾ ਆ, ਸਾਰਾ ਮੇਰਾ ਪਰਿਵਾਰ ਆ ਉਹ।
ਜੀ
ਮੈਂ ਸਵੇਰੇ ਹੋ ਗਿਆ, ਮੈਨੂੰ ਬਹੁਤ ਮਾਨ ਸਤਿਕਾਰ ਮਿਲਿਆ ਉੱਥੋਂ। ਇੱਕ ਆ ਮਿਲਿਆ ਵਰਮਾ ਜੀ ਜਿਹੜਾ ਪੋਸਟਰ ਤੇ ਪੋਸਟਰ ਲਾਤਾ, ਇਹਦਾ ਮਤਲਬ ਮੇਰੀ ਜਿੱਤ ਨਹੀਂ, ਇਹ ਲੋਕਾਂ ਦੀ, ਜਿਹੜੇ ਲੋਕਾਂ ਨੇ ਮੈਂ ਸਿਟੀ ਦੇ ਮੋਹਰ ਲਾਣੀ ਹੈ। ਤੁਸੀਂ ਵਾਰਡ 'ਚ ਚੱਲ ਪੋ, ਸਿਟੀ ਸਿਟੀ ਹੋਈ ਪਈ ਹੈ।
ਜੀ ਦੋਸਤੋ, ਬਿਲਕੁਲ
ਇੱਕ ਇੱਕ ਕੈਂਡੀਡੇਟ ਨੇ ਮੈਨੂੰ ਵਿੱਚੋਂ ਕਿਹਾ ਕਿ ਤੂੰ ਲੋਕਾਂ ਨੂੰ ਕੀ ਖਵਾਇਆ ਕਿ ਉਹ ਕਹਿੰਦੇ ਬੰਟੀ ਬੰਟੀ ਕਰਨ ਦੇ, ਸਿਟੀ ਸਿਟੀ ਹੋਣ ਡਈ ਹੈ। ਮੈਂ ਕਿਹਾ ਪਤਾ ਨਹੀਂ ਭਰਾ, ਇਹ ਤਾਂ ਸਾਰੀ ਉੱਪਰ ਨੀਲੀ ਛਤਰੀ ਵਾਲੇ ਦੀ ਕਿਰਪਾ, ਇਹ ਲੋਕਾਂ ਦਾ ਪਿਆਰ ਇੱਕੀ ਤਰੀਕ ਦੇਖਣ ਨੂੰ ਮਿਲੇਗਾ ਕਿ ਲੋਕੀ ਮੈਨੂੰ ਦਿਲੋਂ ਪਿਆਰ ਕਰਦੇ ਆ ਕਿ ਉੱਤੋਂ ਉੱਤੋਂ ਕਰਦੇ ਸੀ।
ਜੀ ਦੋਸਤੋ, ਗਾਣੇ 'ਚ ਵੀ ਆਂਦਾ ਕਿ ਜਦੋਂ ਮੈਂ ਚੰਜ ਸਰਕਾਈ ਸਿਟੀ ਤੇ ਸਿਟੀ ਵੱਜੀ। ਮਨੀਸ਼ਾ ਮੈਡਮ ਜੀ, ਦੱਸੋ ਸਿਟੀਆਂ ਵੰਡੀਆਂ ਵੀ ਆ ਕਿਸੇ ਨੂੰ?
ਹਾਂਜੀ ਹਾਂਜੀ, ਜ਼ਰੂਰ ਜੀ, ਅਸੀਂ ਸੀਟੀਆਂ ਵੰਡ ਕੇ ਵੀ ਆਏ ਹਾਂ ਤੇ ਹੁਣ ਵੀ ਅੱਗੋਂ ਅੱਗੋਂ ਪ੍ਰਚਾਰ ਕਰਾਂਗੇ ਤਾਂ ਜ਼ਰੂਰ ਵੰਡਾਂਗੇ।
ਬੱਚਿਆਂ ਨੂੰ?
ਹਾਂਜੀ, ਬੱਚਿਆਂ ਨੂੰ ਵੀ। ਤੇ ਉਹ ਕਹਿੰਦੇ ਜੀ ਮੈਨੂੰ ਨਹੀਂ ਮਿਲੀ ਤੇ ਮੈਨੂੰ ਨਹੀਂ ਮਿਲੀ।
ਜੀ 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 ਅੱਛਾ, ਵੋਟਾਂ ਸਿਟੀ ਵਜਾ ਕੇ ਮੰਗਦੇ ਹੋ ਕਿ ਜਾਂ ਸਿਟੀ ਭਾਜੀ ਵਜਾਉਂਦੇ ਤੁਸੀਂ ਵੋਟਾਂ?
ਜਾ ਕੇ ਜੀ, ਇਹ ਵਜਾ ਕੇ ਮੈਂ ਮੰਗਦੇ ਆ ਪੂਰੀ।
ਜੀ
ਤੇ ਜਦੋਂ ਸਾਨੂੰ ਨਿਸ਼ਾਨ ਹੀ ਏਦਾਂ ਦਾ ਮਿਲਿਆ ਹੈਗਾ ਤਾਂ ਸਰ ਹਮ ਅਸੀਂ ਕਿਉਂ ਨਾ ਪ੍ਰਚਾਰ ਕਰੀਏ ਸੀਟੀ।
ਮੇਰਾ ਖਾਣੇ ਸਿੱਟੀ।
ਬੰਦੇ ਭਾਈ, ਇੱਕ ਵਾਰੀ ਫਿਰ ਤੋਂ
ਸਿੱਟੀ।
ਦੋਸਤੋ, ਚੋਣ ਨਿਸ਼ਾਨ ਬੰਟੀ ਜੀ ਉਹਨਾਂ ਦਾ, ਮਨੀਸ਼ਾ ਮੈਡਮ ਦਾ ਸਿਟੀ ਚੋਣ ਨਿਸ਼ਾਨ ਹੈ। ਸਿਟੀ ਦੇ ਪਿੱਛੇ ਦੁਨੀਆ ਇਸ ਟਾਈਮ ਜਿੰਨੀ ਕਿ ਪਾਗਲ ਹੋ ਚੁੱਕੀ ਹੈ। ਬੰਟੀ ਉਹਦੇ ਪਰਿਵਾਰ ਦੀ ਜੈ ਜੈਕਾਰ ਕੀਤੀ ਜਾ ਰਹੀ ਹੈ ਸਿਟੀ ਨੂੰ ਲੈ ਕੇ। ਬੱਚਾ ਵੀ ਖੁਸ਼, ਭੈਣਾਂ ਵੀ ਖੁਸ਼, ਬਜ਼ੁਰਗ ਵੀ ਖੁਸ਼ ਤੇ ਮਾਤਾਵਾਂ ਵੀ ਖੁਸ਼ ਸਿਟੀ ਨੂੰ ਲੈ ਕੇ। ਹੁਣ ਸਿਟੀ ਬੰਟੀ ਸਾਹਿਬ ਵਜਾਣਗੇ ਤੇ ਕਿਹਨਾਂ ਕਿਹਨਾਂ ਦੀ ਸਿਟੀ ਵੱਜੇਗੀ ਅੱਗੇ, ਕਿਹਨਾਂ ਕਿਹਨਾਂ ਦੀ ਹਵਾ ਨਿਕਲੇਗੀ, ਇਹ ਤੋਂ ਚੁਣਾਵਾਂ ਤੋਂ ਬਾਅਦ ਹੀ ਪਤਾ ਚੱਲੇਗਾ।
Preview.
ਅੱਛਾ ਮੈਡਮ ਮਨੀਸ਼ਾ ਜੀ, ਤੁਸੀਂ ਵਾਰਡਾਂ 'ਚ ਜਾਂਦੇ ਹੋ, ਸਮੱਸਿਆ ਲੋਕਾਂ ਨੂੰ ਕੀ ਕੀ ਆਉਂਦੀ ਹੈ?
ਸਰ, ਮੋਸਟਲੀ ਜ਼ਿਆਦਾਤਰ ਸਮੱਸਿਆ ਇਹ ਆਉਂਦੀ ਹੈ, ਸੀਵਰੇਜ ਪ੍ਰੋਬਲਮ ਆ ਗਈ ਜਿੱਦਾਂ ਕਿਸੇ ਨੂੰ ਤੇ ਸੀਵਰੇਜ ਦੀ ਪ੍ਰੋਬਲਮ, ਲਾਈਟਾਂ ਬੰਦ ਹੁੰਦੀਆਂ ਜੀ, ਸਟਰੀਟ ਲਾਈਟ ਜਿਹੜੀ ਹੈਗੀ ਉਹ ਬੰਦ ਹੁੰਦੀ ਹੈ, ਹਰ ਤਰ੍ਹਾਂ ਦੀ ਸਮ- ਸਮੱਸਿਆ ਆਉਂਦੀ ਹੈ।
ਜੀ ਜੀ
ਲੇਕਿਨ ਅਸੀਂ ਤੁਸੀਂ ਹੁਣ ਵੀ ਮੇਰੇ ਵਾਰਡ ਵਿੱਚ ਘੁੰਮ ਕੇ ਦੇਖ ਲਓ, ਮੈਨੂੰ ਨਹੀਂ ਲੱਗਦਾ ਕਿਤੇ ਵੀ ਕੋਈ ਲਾਈਟ ਬੰਦ ਹੋਏਗੀ ਜਾਂ ਫਿਰ ਕੋਈ ਸੀਵਰੇਜ ਦਾ ਪ੍ਰੋਬਲਮ ਆਏਗਾ, ਕਿਉਂਕਿ ਸਰ ਇੰਨਾ ਕੰਮ ਕਰਵਾਤਾ। ਇੱਕ ਐਮਸੀ ਦਾ ਮਤਲਬ ਕੀ ਹੁੰਦਾ? ਮਿਊਨਿਸਪਲ।
ਤੁਸੀਂ ਤੁਸੀਂ ਕਰਵਾਇਆ?
ਹਾਂਜੀ, ਸਾਰਾ ਕਰਵਾਇਆ ਜੀ ਸਰ, ਮੇਰੇ
ਜੀ।
ਪਹਿਲਾਂ ਲਾਈਟ ਤੇ ਆਉਣਾ, ਪਹਿਲਾਂ ਤਾਂ ਲਾਈਟ ਚਾਲੂ ਹੋਈ।
ਹਸਬੰਡ ਨੇ। ਸਰ, ਲਾਈਵ ਤੁਸੀਂ ਰਮਨ ਕੁਮਾਰ ਅਹ, ਦੀ ਲਾਈਵ ਚਲਾ ਕੇ ਦੇਖ ਲਓ ਫੇਸਬੁੱਕ ਤੇ, ਪੂਰਾ ਕੰਮ ਤੁਹਾਨੂੰ ਅਹ, ਨਜ਼ਰ ਆ ਜਾਏਗਾ ਸਰ। ਸਰ, ਜਿਹੜੇ ਪਹਿਲੇ ਦੇ ਕਾਉਂਸਲਰ ਸੀਗੇ, ਮੈਂ ਨਾਮ ਨਹੀਂ ਲੈਣਾ ਹੁਣ, ਪਹਿਲੇ ਦੇ ਜੋ ਵੀ ਕਾਉਂਸਲਰ ਵਿੱਚ ਰਹੇ ਹੈਗੇ ਆ ਕਾਂਗਰਸ ਦੇ ਵਿੱਚ ਪੰਜ ਸਾਲ ਸਰ, ਪਹਿਲੇ ਤਾਂ ਉਹਨਾਂ ਨੇ ਚਲੋ ਸੀਟਾਂ ਮੰਗਣ ਜਾਂਦੇ ਆ, ਅਸੀਂ ਲੋਕਾਂ ਦੇ ਹੱਥ ਜੋੜਦੇ ਆ ਕਿ ਸਾਨੂੰ ਵੋਟ ਪਾਈਓ, ਸਾਨੂੰ ਵੋਟ ਪਾਈਓ, ਤੇ ਲੋਕੀ ਕਹਿੰਦੇ ਠੀਕ ਹੈ ਜੀ, ਅਸੀਂ ਤੁਹਾਨੂੰ ਵੋਟ ਪਾਵਾਂਗੇ, ਸਾਡੇ ਕੰਮ ਕਰਕੇ ਦਿਖਾਓ, ਅਸੀਂ ਤੁਹਾਨੂੰ ਵੋਟ ਪਾਵਾਂਗੇ।
ਬਿਲਕੁਲ ਬਿਲਕੁਲ
ਤੇ ਸਰ ਜਦੋਂ ਪੈ ਜਾਂਦੀ ਹੈ, ਹੁਣ ਵੀ ਤੁਸੀਂ ਵਾਰਡ ਵਿੱਚ ਵੀ ਘੁੰਮ ਕੇ ਦੇਖ ਲਓ ਸਰ, ਫੋਨ ਵੀ ਨਹੀਂ ਚੱਕਿਆ ਜਾਂਦਾ।
ਫੋਨ ਵੀ ਨਹੀਂ ਕੋਈ ਚੁੱਕਦੇ ਕਿਸੇ ਦਾ ਫਿਰ ਤੇ।
ਜਦੋਂ ਲੋਕੀ ਉਹਨਾਂ ਦੇ ਅਹ, ਘਰ ਤੇ ਜਾਂਦੇ ਹੈਗੇ ਆ ਤੇ ਉਹ ਹਜੇ ਹੈ ਨਹੀਂ ਜੀ ਘਰ।
ਮੈਡਮ, ਗਲੀਆਂ 'ਚ ਬਹੁਤ ਜ਼ਿਆਦਾ, ਜਲੰਧਰ ਸ਼ਹਿਰ ਦੀ ਗੱਲ ਕਰੀਏ, ਗਲੀਆਂ ਗੰਦਗੀ ਦੇ ਨਾਲ ਢੇਰਾਂ, ਕੂੜਿਆਂ ਦੇ ਢੇਰਾਂ ਨਾਲ ਭਰੀਆਂ ਪਈਆਂ।
ਹਾਂਜੀ ਹਾਂਜੀ ਸਰ, ਮੇਰੀ ਗਲੀਆਂ ਜਾ ਕੇ ਦੇਖ ਲਓ, ਸਾਡੇ ਵਾਰਡ ਦੀ ਪੂਰੀ ਗਲੀਆਂ ਜਾ ਕੇ ਦੇਖ ਲਓ, ਕਿਤੇ ਵੀ ਕੋਈ ਢੇਰ ਨਜ਼ਰ ਆ ਗਿਆ ਤੁਹਾਨੂੰ। ਅਗਰ ਅਸੀਂ ਸੀਵਰੇਜ ਸਫਾਈ ਸਫਾਈ ਵੀ ਕਰਾਉਂਦੇ ਹਾਂ, ਕੋਈ ਗਟਰ ਵਗੈਰਾ ਸਫਾਈ ਕਰਾਉਂਦੇ ਹਾਂ, ਨਾਲ ਹੀ ਦੂਸਰੇ ਦਿਨ ਅਸੀਂ ਚਕਵਾ ਦਿੰਦੇ
ਮੈਡਮ ਮਨੀਸ਼ਾ ਜੀ, ਜਿੰਨੀ ਖੁਸ਼ੀ ਸਿਟੀ ਮਿਲਣ ਤੋਂ ਬਾਅਦ ਤੁਹਾਡੀ ਨਜ਼ਰ ਆ ਰਹੀ ਹੈ, ਪਹਿਲਾਂ ਵੀ ਸੀ ਇੰਨੀ ਖੁਸ਼ੀ ਕਿ ਹੁਣ ਜ਼ਿਆਦਾ ਡਬਲ ਹੋ ਗਈ ਹੈ?
ਹਾਂ। ਸਰ, ਹੁਣ ਜ਼ਿਆਦਾ ਡਬਲ ਹੋ ਗਈ ਵੈਸੇ ਤਾਂ, ਕਿ ਇੱਕ ਚਲੋ ਅਸੀਂ ਅ, ਇੱਕ ਇੰਡੀਪੈਂਡੈਂਟ ਹੈਗੇ ਆ ਕਿ ਅਸੀਂ ਕਿਸੇ ਦੇ ਮੁਹਤਾਜ ਨਹੀਂ ਰਹੇ ਇਸ ਟਾਈਮ ਤੇ।
ਅੱਛਾ ਦੇਖੋ, ਆਹ ਦੇਖੋ ਭਾਈ ਮਨੀਸ਼ਾ ਅਰੋੜਾ ਜੀ ਆਪ ਖੜੇ ਕੰਮ ਕਰਾ ਰਹੇ ਜੀ,
ਜੀ
ਕੰਪਲੇਂਟ ਆਈ ਸੀ ਗੁਰੂ ਸਾਹਿਬ
ਵਿਸ਼ਵਕਰਮਾ ਵਾਲੇ ਗੁਰਸੰਤ ਨਗਰ।
ਇਹ ਪਾਣੀ ਲੀਕ ਕਰਦਾ ਵਾ, ਵਾਟਰ ਸਪਲਾਈ।
ਜੀ ਜੀ ਦੋਸਤੋ, ਤਸਵੀਰਾਂ ਦੇਖ ਰਹੇ ਹੋ ਤੁਸੀਂ ਕਿਸ ਤਰੀਕੇ ਮੈਡਮ ਮਨੀਸ਼ਾ ਜੀ ਜੋ ਆਜ਼ਾਦ ਸਿਟੀ ਦੇ ਉਮੀਦਵਾਰ ਨੇ, ਇਹ ਕਿਸ ਤਰੀਕੇ ਨਾਲ ਕੰਮ, ਅਹ, ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਨਾਲ ਕੰਮ ਕਰਾ ਰਹੇ ਨਾਲ ਨਾਲ।
ਤੇ ਸਾਡੀ ਕਾਰਪੋਰੇਸ਼ਨ ਦੀ ਟੀਮ ਲੱਗੀ ਆ, ਸ਼ਨੀਵਾਰ ਛੁੱਟੀ ਵੀ ਹੈਗੀ ਤੇ ਫਿਰ ਵੀ ਦੇਖੋ ਮਿਹਨਤੀ ਬੰਦੇ ਹੈਗੇ, ਕਰ ਕਰਦੇ ਪਏ ਆ ਤੇ ਕਰਵਾ ਰਹੇ ਆ ਜੀ ਅਸੀਂ।
ਠੀਕ ਹੈ ਜੀ। ਇਹ ਸਰ ਦਸ ਦਿਨ ਪੁਰਾਣੀ ਗੱਲ ਆ। ਹੋ ਜਾਊਗਾ ਮਨੀਸ਼ਾ ਜੀ?
ਇਹ ਜਲਦੀ ਕਰਵਾਵਾਂਗੇ ਜੀ, ਆ ਦੇਖੋ ਤੁਹਾਡੇ ਸਾਹਮਣੇ ਹੀ ਹੈ, ਲੱਗੇ ਹੋਏ ਆ ਜੀ ਟੀਮ।
ਤੇ ਆਪਣਾ ਵਾਰਡ ਨੰਬਰ ਕਿੰਨਾ ਪੈਂਦਾ ਜੀ?
ਵਾਰਡ ਨੰਬਰ ਜੀ ਚੁਰੰਜਾ, ਨਵਾਂ ਚੁਰੰਜਾ ਹੈਗਾ ਤੇ ਪੁਰਾਣਾ ਤਰਤਾਲੀ ਹੈ।
ਅੱਛਾ, ਕਿਹੜੀ ਪਾਰਟੀ ਤੋਂ ਤੁਸੀਂ?
ਆਮ ਆਦਮੀ ਪਾਰਟੀ ਦਾ ਜੀ।
ਇਹ ਉਸ ਦਿਨ ਤੋਂ ਦੇਖੋ ਜੀ, ਚਲੋ।
ਉਹ ਉਸ ਟਾਈਮ ਸਰ ਆਮ ਆਦਮੀ ਪਾਰਟੀ ਵਿੱਚ ਸੀਗੇ ਅਸੀਂ।
ਆਮ ਆਦਮੀ ਪਾਰਟੀ ਚ ਸੀ ਅਸੀਂ, ਠੀਕ ਹੈ ਨਾ?
ਜੀ
ਉਸ ਤੋਂ ਬਾਅਦ ਸੀਟ ਨਹੀਂ ਮਿਲੀ, ਮੈਨੂੰ ਫੋਨ ਆਏ ਕਿ ਤੂੰ ਨਾ ਕਰ। ਮੈਂ ਕਿਹਾ ਨਹੀਂ, ਮੈਂ ਤਾਂ ਸਿਟੀ ਵਜਾ ਕੇ ਛੱਡਾਂਗਾ ਜੀ ਹੁਣ।
ਜੀ। ਤੇ ਫਿਰ ਸੀਟੀ ਵਜਾਉਂਦੇ ਗਏ, ਵਜਾਉਂਦੇ ਗਏ, ਉਹ ਸੀਟੀ ਦੇ ਨਾਲ ਸੀਟੀਆਂ ਜੁੜਦੀ ਗਈਆਂ।
ਸੀਟੀਆਂ ਜੁੜਦੀਆਂ, ਸੀਟੀਆਂ ਜੁੜੀਆਂ ਨਹੀਂ ਨਾਲ, ਸੀਟੀਆਂ ਪਹਿਲੇ ਤੋਂ ਹੀ ਜੁੜੀਆਂ ਹੋਈਆਂ।
ਜੀ
ਜੇ ਕਿ ਮੰਨੋ ਚੋਪੜਾ ਕਲੋਨੀ ਪੂਰੀ ਡੈਡ ਪਈ ਸੀ, ਇਹ ਸੋਨੂ ਪ੍ਰਧਾਨ ਜੀ ਦੱਸ ਸਕਦੇ ਉੱਥੇ ਦੇ, ਵਿੱਕੀ ਭਾਈ ਦੱਸ ਸਕਦੇ ਉੱਥੇ ਦੇ, ਬਾਕੀ ਸੱਜਣ ਦੱਸ ਸਕਦੇ ਆ।
ਜੀ
ਉਹਨਾਂ ਦਾ ਕੋਈ ਵੀ ਜਾ ਕੇ ਪੁੱਛੋ ਸੀਵਰੇਜ ਦੀ ਕੋਈ ਪ੍ਰੋਬਲਮ ਨਹੀਂ ਪ੍ਰੋਬਲਮ। ਦਾਨਚਮਨ ਦਾ ਕੋਲੇ ਡਾਲ ਕੋਲ ਗੁਰਸੰਤ ਨਗਰ ਪਾਣੀ ਨਾਲ ਭਰਿਆ ਰਹਿੰਦਾ ਸੀ, ਜਾ ਕੇ ਪੁੱਛ ਲਓ, ਦੋ ਮਿੰਟ ਦਾ ਪਾਣੀ ਹੈਗਾ ਨਹੀਂ ਹੈਗਾ। ਉਜਾਲਾ ਨਗਰ ਮੇਰੇ ਗਲੀਆਂ 'ਚ, ਨਾਲ ਗਲੀ 'ਚ ਪੁਰਾਣੇ ਵੀਹ ਸਾਲਾਂ ਤੋਂ ਪ੍ਰੋਬਲਮ ਆ ਰਹੀ ਸੀ ਪ੍ਰੋਬਲਮ ਦੀ, ਜਿਹੜਾ ਮੈਂ ਢੱਕਣ ਜ਼ਮੀਨ 'ਚ ਨੱਪਿਆ ਸੀ ਵੱਡੀ ਕੋਠੀ ਕੋਲ ਕਢਵਾਇਆ, ਛੇ ਵਜੇ ਗੁਰਦੁਆਰੇ ਦੇ ਸਾਹਮਣੇ, ਮੈਂ ਕਿਹਾ ਕਾਰਪੋਰੇਸ਼ਨ ਨੇ ਮੇਰੇ ਨਾਲ ਮਿਲ ਕੇ ਕਢਾਇਆ। ਪਹਾੜੀ ਵਾਲੇ ਮੰਦਿਰ ਕੋਲ ਢੱਕਣ ਕਢਾਇਆ, ਜ਼ਮੀਨ 'ਚ ਨੱਪਿਆ ਸੀ, ਸਾਰੀਆਂ ਮੂਵੀਆਂ ਆ ਗਈਆਂ ਲਾਈਵ, ਉਹ ਕਰਾਇਆ। ਜਾ ਕੇ ਤੁਸੀਂ ਕਾਰਪੋਰੇਸ਼ਨ ਦਫ਼ਤਰ ਜਾ ਕੇ ਰਜਿਸਟਰ ਚੈੱਕ ਕਰ ਸਕਦੇ ਹੋ।
ਜੀ।
ਕੀ ਚੈੱਕ ਕਰਦੇ ਹੋ?
ਰਜਿਸਟਰ ਚੈੱਕ ਕਰ ਸਕਦੇ।
ਉੱਥੇ ਜੇ ਦੋ ਮਹੀਨਿਆਂ ਤੋਂ ਕੋਈ ਵਾਰਡ ਨੰਬਰ ਤਰਤਾਲੀ ਪੁਰਾਣਾ ਜਿਹੜਾ ਮੇਰਾ ਸੀ ਕੰਪਲੇਂਟ ਹੋਵੇ, ਮੈਂ ਇਲੈਕਸ਼ਨ ਵੀ ਨਹੀਂ ਲੜਾਂਗਾ।
ਸਰ, ਜਨਤਾ ਤੁਹਾਡੇ ਕੋਲ ਕੰਪਲੇਂਟ ਲੈ ਖੁਦ ਆਂਦੀ ਕਿ ਤੁਸੀਂ ਖੁਦ ਹੀ ਵੇਖ ਰਹੇ, ਵਿਜ਼ਿਟ ਕਰ ਰਹੇ ਸਰ?
ਭਾਜੀ, ਮੈਨੂੰ ਸਾਰਾ ਧਿਆਨ ਆ, ਮੇਰਾ ਪਰਿਵਾਰ ਆ, ਮੇਰਾ ਵਾਰਡ ਨਹੀਂ ਹੈਗਾ, ਇਹ ਮੇਰਾ ਪਰਿਵਾਰ ਆ। ਲੋਕੀ ਕਹਿੰਦੇ ਮੇਰਾ ਵਾਰਡ ਮੇਰਾ ਪਰਿਵਾਰ, ਮੇਰਾ ਪਰਿਵਾਰ ਹੈ, ਮੇਰਾ ਵਾਰਡ ਮੇਰਾ, ਮੈਂ ਪਰਿਵਾਰ ਦੇ ਨਾਲ ਆ।
ਜੀ।
ਲੋਕਾਂ ਜਾ ਕੇ ਪੁੱਛੋ ਕਿ ਬੰਟੀ ਤੁਹਾਡੇ ਕਿਹੜੇ ਕਿਹੜੇ ਕੰਮ ਆਉਂਦਾ, ਭਾਜੀ ਉਹ ਦੱਸਣਗੇ।
ਵੱਡੀ ਇੱਕ ਬਹੁਤ ਵੱਡੀ ਸਮੱਸਿਆ ਹੈ ਗਲੀਆਂ ਨਾਲੀਆਂ ਦੀ, ਕੂੜੇ ਨੂੰ ਸਮੱਸਿਆ ਲੈ ਕੇ ਤਾਂ ਹੈ ਹੈ ਵੱਡੀ ਸਮੱਸਿਆ ਅਵਾਰਾ ਕੁੱਤੇ, ਅਵਾਰਾ ਪਸ਼ੂਆਂ ਦਾ ਵੀ ਅਮ, ਗਲੀਆਂ ਦੇ ਵਿੱਚ ਲੋਕੀ ਬਾਹਰ ਨਹੀਂ ਨਿਕਲ ਸਕਦੇ, ਬੱਚੇ ਬਾਹਰ ਨਹੀਂ ਨਿਕਲ ਸਕਦੇ, ਉਹ ਉਹਦਾ ਕੀ ਕੀਤਾ ਤੁਸੀਂ?
ਭਾਜੀ ਉਹ ਵੀ ਚੱਲ ਭਾਜੀ
ਮੈਡਮ, ਤੁਸੀਂ ਉਹਦੇ ਬਾਰੇ ਦੱਸੋ, ਜਾਣਕਾਰੀ ਦਿਓ।
ਸਰ, ਉਹ ਵੀ ਸਵੇਰੇ ਸਵੇਰੇ ਜਦੋਂ ਅਹ, ਸਾਨੂੰ ਪ੍ਰੋਬਲਮ ਆਉਂਦੀ ਹੈਗੀ ਹੈ ਲੋਕਾਂ ਨੂੰ ਕਿ ਸਾਡੇ ਘਰ ਦੇ ਬਾਹਰ ਕੁੱਤੇ ਬਹੁਤ ਜ਼ਿਆਦਾ ਹੋ ਗਏ ਹੈ, ਤੇ ਉਹ ਬੱਚਿਆਂ ਨੂੰ ਵੀ ਪੈਂਦੇ ਆ ਇਹ ਚੀਜ਼ਾਂ ਵੀ।
ਹਾਂ
ਸਰ, ਔਰ ਇਹਨਾਂ ਨੂੰ ਇੱਕ ਦਿਨ ਪਹਿਲੇ ਹੀ, ਜਦੋਂ ਇਲੈਕਸ਼ਨ ਅਨਾਉਂਸ ਹੋਏ ਉਸ ਤੋਂ ਇੱਕ ਦਿਨ ਪਹਿਲਾਂ ਸਰ ਅਹ, ਸਵੇਰੇ ਰਾਤੀ ਫੋਨ ਆਇਆ ਉਹਨਾਂ ਦਾ ਕਿ ਏਦਾਂ ਕਰਕੇ ਸਾਡੇ ਘਰ ਦੇ ਬਾਹਰ ਨਾ ਕੁੱਤੇ ਬਹੁਤ ਜ਼ਿਆਦਾ ਹੈ ਚੋਪੜਾ ਕਲੋਨੀ 'ਚ।
ਜੀ ਜੀ ਜੀ
ਤੇ ਸਰ ਸਵੇ ਰਾਤੀ ਹੀ ਇਹਨਾਂ ਨੇ ਚਲੋ ਡੋਗ ਵਾਲੇ ਨੂੰ ਫੋਨ ਕੀਤਾ ਤੇ ਸਵੇਰੇ ਉਹ ਪੰਜ ਵਜੇ ਜਾ ਕੇ ਇਹ ਖੁਦ ਜਾ ਕੇ ਅਹ, ਗੱਡੀ ਆਈ ਸੀਗੀ ਤੇ ਖੁਦ ਜਾ ਕੇ ਉੱਥੇ ਕੁੱਤੇ ਚਕਵਾ ਕੇ ਆਏ ਆ।
ਭਾਜੀ ਨਾ ਮਿੱਟੀ ਦੀ ਪੈਸੇ ਆਪਣੇ ਕੋਲੋਂ ਦਿੱਤੇ ਆ, ਕੋ ਆਹ ਕੋ ਪੈਸੇ ਦਿੱਤੇ ਭਾਜੀ ਆਪਣੇ ਕੋਲੋਂ। ਉਹ ਤਾਂ ਜੇਸੀਬੀ ਵਾਲੇ ਪੇਮੈਂਟ ਲਾ ਰਹੇ, ਕਟਰਾ ਮਹੱਲੇ ਕੰਮ ਕਰਾ, ਆਪਣੇ ਕੋਲੋਂ ਪੇਮੈਂਟ ਦਿੱਤੀ ਭਾਜੀ।
ਸਾਨੂੰ ਨਾ ਸਰ ਪਾਰਟੀ ਦੇ ਕਦੀ ਵੀ ਫੰਡ ਦੀ ਜਾਂ ਕਿਸੇ ਚੀਜ਼ ਦੀ ਲੋੜ ਨਹੀਂ ਪਈ। ਅਸੀਂ ਇੰਨੇ ਕੰਮ ਕਰਵਾਤਾ ਔਰ ਅਸੀਂ ਆਪਣੇ ਕੋਲੋਂ ਕਰਵਾਉਂਦੇ ਆ ਕਿ ਸਾਨੂੰ ਲੋੜ ਨਹੀਂ ਹੈਗੀ ਮੰਗਣ ਦੀ ਕਿਸੇ ਤੋਂ ਵੀ।
ਜੀ ਜੀ ਤੇ ਮੈਡਮ, ਫੰਡਸ ਗੱਲ ਕਰੀਏ, ਕਾਰੋਬਾਰ ਕਿਸ ਤਰੀਕੇ ਨਾਲ, ਫੰਡ ਕਿਸ ਤਰ੍ਹਾਂ ਆਉਂਦੇ ਨੇ?
ਹਾਂਜੀ। ਹਾਂਜੀ।
ਕਾਰੋਬਾਰ ਕੀ ਆਪਣਾ?
ਸਰ, ਮੇਰਾ ਤਾਂ ਕਰਿਆਨੇ ਦੀ ਛੋਟੀ ਜਿਹੀ ਸ਼ੋਪ ਹੈ ਤੇ ਸਰ ਮੇਰੇ ਹਸਬੰਡ ਜਿਹੜੇ ਹੈਗੇ ਵਿਹਲੇ ਆ, ਲੋਕਾਂ ਦੀ ਸੇਵਾ ਵਾਸਤੇ ਹੀ ਬਸ।
ਫੰਡ ਕਿੱਦਾਂ ਆਉਂਦੇ ਤੁਹਾਡੇ ਕੋਲ?
ਉਹਨਾਂ ਨੂੰ ਰੋਜ਼ੀ
ਸਰ, ਆ ਜਾਂਦਾ ਹੈ, ਮਹਾਮਾਈ ਦੀ ਕਿਰਪਾ ਹੈਗੀ ਹੈ, ਆਪਣੇ ਆਪ ਹੀ ਬਸ ਆ ਜਾਂਦਾ ਹੈ।
ਜੀ ਜੀ ਜੀ
ਹਾਂ ਸਰ, ਮੰਗੀ ਦਾ ਨਹੀਂ ਕਿਸੇ ਕੋਲ ਵੀ ਕਦੀ ਕਿ ਸਾਨੂੰ ਫੰਡ ਦਿਓ, ਅਸੀਂ ਆਹ ਕੰਮ ਕਰਾਵਾਂਗੇ। ਕੋਈ ਲੋਕੀ ਕਹਿੰਦੇ ਸਾਡਾ ਆਹ ਕੰਮ ਕਰਾ ਦਿਓ। ਕਈ ਕਾਉਂਸਲਰ ਪਿਛਲੇ, ਐਮਐਲਏ, ਬਹੁਤ ਲੋਕ ਹੈਗੇ ਆ ਜੇ ਕਹਿੰਦੇ ਕਿ ਸਾਨੂੰ ਦਿਓਗੇ, ਇੰਨੇ ਦਿਓਗੇ ਤੇ ਆਪਾਂ ਕੰਮ ਕਰਾ ਦਾਂਗੇ।
ਜੀ
ਮੈਂ ਪੈਨਸ਼ਨਸ ਵੀ ਲਗਵਾਉਣੀ ਹੈ ਲੋਕਾਂ ਦੀ, ਵਿਧਵਾ ਪੈਨਸ਼ਨ, ਬੁਢਾਪਾ ਪੈਨਸ਼ਨ, ਹਰ ਤਰ੍ਹਾਂ
ਜੋ ਤੁਹਾਡੇ ਕੋਲ ਸੇਵਾ ਹੋ ਸਕਦੀ ਜਨਤਾ ਲਈ ਕਰ।
ਜੋ ਮੇਰੇ ਕੋਲ ਸੇਵਾ ਹੋ ਸਕਦੀ ਹੈ ਲੋਕਾਂ ਦੇ, ਉਹ ਮ, ਕਿਆ ਨਾਮ ਹੈ, ਆਧਾਰ ਕਾਰਡ ਚੇਂਜ ਕਰਾਈ ਦਾ, ਐਡਰੈਸ ਵਗੈਰਾ ਵੀ, ਹਰ ਤਰ੍ਹਾਂ ਦੇ ਮੈਂ ਕੰਮ ਕਰਵਾਉਂਦੀ ਹਾਂ ਸਰ।
ਬ੍ਰੇਕ ਤੋਂ ਬਾਅਦ ਫਿਰ ਤੋਂ ਲੈ ਕੇ ਹਾਜ਼ਰ ਹੋਵਾਂਗੇ। ਮੈਂ ਤੁਹਾਡਾ ਆਪਣਾ ਐਸ ਕੇ ਸਕੰਨਾ, ਕੈਮਰਾਮੈਨ।
Preview. Preview. Preview.